ਜਹਾਜ਼ ਹਾਦਸੇ ਦੇ ਨਾਲ ਜੁੜੀ ਹੋਈ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅਹਿਮਦਾਬਾਦ ਦੇ ਵਿੱਚ ਕ੍ਰੈਸ਼ ਹੋਇਆ ਏਅਰ ਇੰਡੀਆ ਦਾ ਜਹਾਜ਼, ਜਿਸ ਦੇ ਵਿੱਚ 260 ਲੋਕਾਂ ਦੀ ਮੌਤ ਹੋਈ ਸੀ ਔਰ ਹੁਣ ਇਸ ਹਾਦਸੇ ਨੂੰ ਲੈ ਕੇ ਇੱਕ ਹੋਰ ਵੱਡੀ ਗਲਤੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਜੋ ਲੋਕ ਮਾਰੇ ਗਏ ਸੀ, ਤਾਂ ਉਹਨਾਂ ਦੇ ਜੋ ਅੰਗ ਜੋ ਬਚੇ ਹੋਏ ਸੀ, ਜੋ ਅਵਸ਼ੇਸ਼ ਉਹਨਾਂ ਦੇ ਬਚੇ ਸੀ, ਤਾਂ ਉਹ ਪਰਿਵਾਰਾਂ ਨੂੰ ਸੌਂਪੇ ਜਾ ਰਹੇ ਨੇ ਤਾਂ ਜੋ ਉਹਨਾਂ ਦਾ ਅੰਤਮ ਸੰਸਕਾਰ ਪਰਿਵਾਰਾਂ ਦੇ ਵੱਲੋਂ ਕੀਤਾ ਜਾ ਸਕੇ। ਪਰ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਅਣਗਹਿਲੀ ਕੀਤੀ ਗਈ ਹੈ। ਬ੍ਰਿਟੇਨ ਦੇ ਜੋ ਲੋਕ ਮਾਰੇ ਗਏ ਸੀ, ਤਾਂ ਉਹਨਾਂ ਦੇ ਪਰਿਵਾਰਾਂ ਨੂੰ ਜੋ ਅੰਗ ਭੇਜੇ ਗਏ ਨੇ, ਤਾਂ ਉਹ ਕਿਸੇ ਹੋਰ ਵਿਅਕਤੀ ਦੇ ਅੰਗ ਭੇਜ ਦਿੱਤੇ ਗਏ, ਜਿਸ ਕਰਕੇ ਆਖਰੀ ਸਮੇਂ ਤੇ ਜਦੋਂ ਅੰਤਮ ਸੰਸਕਾਰ ਪਰਿਵਾਰ ਦੇ ਵੱਲੋਂ ਕੀਤਾ ਜਾਣਾ ਸੀ, ਤਾਂ ਉਹਨਾਂ ਦੇ ਵੱਲੋਂ ਅੰਤਮ ਸੰਸਕਾਰ ਟਾਲਣਾ ਪਿਆ ਹੈ। ਜਦੋਂ ਉਹਨਾਂ ਦੇ ਵੱਲੋਂ ਤਾਬੂਤ ਖੋਲ੍ਹ ਕੇ ਦੇਖਿਆ ਗਿਆ, ਤਾਂ ਜੋ ਡੈੱਡ ਬੋਡੀ ਭੇਜੀ ਗਈ ਸੀ, ਉਹ ਉਹਨਾਂ ਦੇ ਮਾਤਾ ਦੀ ਨਹੀਂ ਸੀ, ਉਹ ਕਿਸੇ ਹੋਰ ਦੀ ਡੈੱਡ ਬੋਡੀ ਸੀ। ਔਰ ਜਦੋਂ ਕਿ ਉਹਨਾਂ ਦੇ ਜੋ ਪਿਤਾ ਦੀ ਡੈੱਡ ਬੋਡੀ ਭੇਜੀ ਗਈ ਸੀ ਜਿਸ ਤਾਬੂਤ ਦੇ ਵਿੱਚ, ਤਾਂ ਉਹਨਾਂ ਦੇ ਅੰਗ ਵੀ ਕਿਸੇ ਹੋਰ ਦੇ ਅੰਗ ਦੇ ਨਾਲ ਮਿਲੇ ਹੋਏ ਸੀ, ਯਾਨੀ ਕਿ ਕਿਸੇ ਹੋਰ ਦੀ ਡੈੱਡ ਬੋਡੀ ਤੇ ਉਹਨਾਂ ਦੀ ਡੈੱਡ ਬੋਡੀ ਇਕੱਠੇ ਉਹਨਾਂ ਦੇ ਅੰਗ ਭੇਜ ਦਿੱਤੇ ਗਏ ਇੱਕੋ ਤਾਬੂਤ ਦੇ ਵਿੱਚ। ਤਾਂ ਇਹ ਵੱਡੀ ਅਣਗਹਿਲੀ ਕਹੀ ਜਾ ਸਕਦੀ ਹੈ, ਕਿਉਂਕਿ ਇੱਕ ਪਾਸੇ ਆਪਣੇ ਪਰਿਵਾਰ ਵਾਲਿਆਂ ਨੂੰ ਗਵਾਉਣ ਦਾ ਦੁੱਖ ਔਰ ਦੂਸਰੇ ਪਾਸੇ ਉਹਨਾਂ ਦਾ ਅੰਤਮ ਸੰਸਕਾਰ ਵੀ ਨਾ ਕਰ ਪਾਉਣਾ, ਉਹਨਾਂ ਦੀ ਆਖਰੀ ਰਸਮਾਂ ਦੇ ਵਿੱਚ ਵੀ ਇਸ ਤਰੀਕੇ ਦੀ ਅਣਗਹਿਲੀ ਵਰਤੀ ਗਈ ਹੈ, ਜਿਸ ਨੂੰ ਲੈ ਕੇ ਗੁੱਸੇ ਦਾ ਪ੍ਰਗਟਾਵਾ ਕੀਤਾ ਗਿਆ ਹੈ ਬ੍ਰਿਟੇਨ ਦੇ ਅਧਿਕਾਰੀਆਂ ਦੇ ਵੱਲੋਂ। ਦੱਸ ਦਈਏ ਕਿ ਬ੍ਰਿਟੇਨ ਦੇ ਇੱਕ ਵਕੀਲ ਨੇ ਵੱਡੇ ਇਲਜ਼ਾਮ ਲਗਾਏ ਨੇ। ਸ਼ੋਭਨਾ ਪਟੇਲ ਦੀ ਜੋ ਅੰਤਮ ਸੰਸਕਾਰ ਕੀਤਾ ਜਾਣਾ ਸੀ, ਤਾਂ ਉਸ ਦੌਰਾਨ ਜੋ ਉਸ ਦਾ ਤਾਬੂਤ ਜਦੋਂ ਖੋਲ੍ਹ ਕੇ ਉਸ ਦਾ ਪਰਿਵਾਰ ਦੇਖਦਾ ਹੈ, ਤਾਂ ਉਸ ਦੇ ਵਿੱਚ ਕਿਸੇ ਹੋਰ ਦੀ ਲਾਸ਼ ਸੀ, ਜਦੋਂ ਕਿ ਦੂਸਰੇ ਪਾਸੇ ਉਹਨਾਂ ਦੇ ਪਿਤਾ ਦੀ ਵੀ ਜਦੋਂ ਡੈੱਡ ਬੋਡੀ ਖੋਲ੍ਹ ਕੇ ਦੇਖੀ ਜਾਂਦੀ, ਤਾਂ ਉਹਦੇ ਵੀ ਅੰਗ ਕਿਸੇ ਹੋਰ ਦੇ ਅੰਗਾਂ ਦੇ ਨਾਲ ਮਿਲੇ ਹੋਏ ਸੀ, ਜਿਸ ਤੋਂ ਬਾਅਦ ਪਰਿਵਾਰ ਕਾਫੀ ਸਦਮੇ ਦੇ ਵਿੱਚ ਹੈ, ਕਾਫੀ ਗੁੱਸੇ ਦੇ ਵਿੱਚ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਜੋ ਅਣਗਹਿਲੀ ਅਤੇ ਬੇਕਦਰੀ ਇਹਨਾਂ ਲਾਸ਼ਾਂ ਦੀ ਕੀਤੀ ਗਈ ਹੈ, ਤਾਂ ਉਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਦੱਸ ਦਈਏ ਕਿ ਅਹਿਮਦਾਬਾਦ ਦੇ ਵਿੱਚ ਜੋ ਏਅਰ ਇੰਡੀਆ ਦਾ ਜਹਾਜ਼ ਕ੍ਰੈਸ਼ ਹੁੰਦਾ ਹੈ, ਤਾਂ ਉਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ 260 ਲੋਕਾਂ ਦੀ ਮੌਤ ਹੋ ਜਾਂਦੀ ਹੈ। 242 ਲੋਕ ਜਹਾਜ਼ ਦੇ ਵਿੱਚ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਜਿੰਦਾ ਬਚਦਾ ਹੈ ਔਰ ਬਾਕੀ 241 ਲੋਕਾਂ ਦੀ ਮੌਤ ਹੋ ਜਾਂਦੀ ਹੈ। ਔਰ ਦੂਸਰੇ ਪਾਸੇ ਹੋਸਟਲ ਦੀ ਜਿਸ ਬਿਲਡਿੰਗ ਦੇ ਉੱਤੇ ਇਹ ਜਹਾਜ਼ ਡਿੱਗਦਾ ਹੈ, ਤਾਂ ਉਸ ਦੇ ਵਿੱਚ ਵੀ ਕਈ ਲੋਕ ਮਾਰੇ ਜਾਂਦੇ ਨੇ ਔਰ ਤਕਰੀਬਨ 260 ਦਾ ਅੰਕੜਾ ਇਹ ਲਾਸ਼ਾਂ ਦਾ ਅੰਕੜਾ ਪਾਰ ਕਰ ਜਾਂਦਾ ਹੈ। ਪਰ ਇਸ ਤੋਂ ਬਾਅਦ ਉਮੀਦ ਕੀਤੀ ਜਾ ਰਹੀ ਸੀ ਕਿ ਕੋਈ ਹੋਰ ਅਣਗਹਿਲੀ ਨਹੀਂ ਕੀਤੀ ਜਾਵੇਗੀ, ਪਰਿਵਾਰ ਵਾਲਿਆਂ ਦਾ ਦੁੱਖ ਸਮਝਿਆ ਜਾਵੇਗਾ ਔਰ ਇਹਨਾਂ ਲਾਸ਼ਾਂ ਦੀ ਬੇਕਦਰੀ ਨਹੀਂ ਕੀਤੀ ਜਾਵੇਗੀ। ਤਾਂ ਤਕਰੀਬਨ ਇੱਕ ਮਹੀਨਾ ਪੂਰੀ ਜਾਂਚ ਚੱਲਦੀ ਹੈ, ਮਲਬੇ ਦੇ ਵਿੱਚੋਂ ਲਾਸ਼ਾਂ ਨੂੰ ਇਕੱਠੇ ਕੀਤਾ ਜਾਂਦਾ ਹੈ, ਮਲਬੇ ਦੇ ਵਿੱਚ ਜੋ ਅੰਗ ਬਚੇ ਹੋਏ ਸੀ ਉਹਨਾਂ ਲੋਕਾਂ ਦੇ, ਤਾਂ ਉਹਨਾਂ ਨੂੰ ਇਕੱਠੇ ਕੀਤਾ ਜਾਂਦਾ, ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ, ਡੀਐਨਏ ਟੈਸਟ ਕਰਵਾਏ ਜਾਂਦੇ ਨੇ ਤਾਂ ਜੋ ਪਰਿਵਾਰ ਵਾਲਿਆਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਜੋ ਲਾਸ਼ਾਂ ਨੇ ਉਹ ਮਿਲ ਸਕਣ ਔਰ ਆਖਰੀ ਵਾਰ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਵਿਦਾਈ ਦੇ ਸਕਣ। ਪਰ ਇਹ ਵੀ ਨਸੀਬ ਨਹੀਂ ਹੋਇਆ ਕੁਝ ਲੋਕਾਂ ਨੂੰ, ਕਿਉਂਕਿ ਕੁਝ ਲੋਕਾਂ ਦੀਆਂ ਲਾਸ਼ਾਂ ਬੁਰੇ ਤਰੀਕੇ ਨਾਲ ਸੜ ਚੁੱਕੀਆਂ ਸੀ ਔਰ ਅੰਗ ਕੱਟੇ ਫਟੇ ਅੰਗ ਜੋ ਮਲਬੇ ਦੇ ਵਿੱਚੋਂ ਨਿਕਲੇ, ਕਿਸੇ ਦਾ ਕੋਈ ਅੰਗ ਮਿਲਿਆ, ਕਿਸੇ ਦਾ ਕੋਈ ਅੰਗ ਮਿਲਿਆ, ਤਾਂ ਉਹ ਲਾਸ਼ ਇੱਕ ਤਰੀਕੇ ਨਾਲ ਇਕੱਠੀ ਕਰਕੇ ਪਰਿਵਾਰ ਵਾਲਿਆਂ ਨੂੰ ਦਿੱਤੀ ਗਈ ਸੀ। ਪਰ ਉਹਦੇ ਵਿੱਚ ਵੀ ਇਸ ਤਰੀਕੇ ਦੀ ਅਣਗਹਿਲੀ, ਉਹਦੇ ਵਿੱਚ ਵੀ ਡੀਐਨਏ ਟੈਸਟ ਹਾਲਾਂਕਿ ਬਕਾਇਦਾ ਕੀਤੇ ਗਏ, ਪਰ ਇਸ ਤਰੀਕੇ ਦੀ ਅਣਗਹਿਲੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿਸੇ ਹੋਰ ਦੇ ਅੰਗ ਕਿਸੇ ਹੋਰ ਪਰਿਵਾਰ ਨੂੰ ਦੇ ਦਿੱਤੇ ਗਏ, ਜਿਸ ਕਰਕੇ ਪਰਿਵਾਰ ਵਾਲਿਆਂ ਦੇ ਵਿੱਚ ਰੋਸ ਹੈ। ਔਰ ਇਹਨਾਂ ਦੇ ਵਿੱਚ ਸ਼ੋਭਨਾ ਪਟੇਲ ਵੀ ਸ਼ਾਮਲ ਸੀ, ਬ੍ਰਿਟੇਨ ਦੀ ਨਾਗਰਿਕ ਸੀ ਔਰ ਉਸਦੇ ਪਤੀ, ਤਾਂ ਦੋਵੇਂ ਪਤੀ ਪਤਨੀ ਇਸ ਹਾਦਸੇ ਦੇ ਵਿੱਚ ਮਾਰੇ ਗਏ ਸੀ। ਜਦੋਂ ਪਰਿਵਾਰ ਨੂੰ ਇਹਨਾਂ ਦੀਆਂ ਡੈੱਡ ਬੋਡੀਆਂ ਸੌਂਪੀਆਂ ਜਾਂਦੀਆਂ ਨੇ ਤਾਂ ਉੱਥੇ ਇਹ ਵੱਡੀ ਅਣਗਹਿਲੀ ਦੇਖਣ ਨੂੰ ਮਿਲਦੀ ਹੈ ਕਿ ਸ਼ੋਭਨਾ ਪਟੇਲ ਦੀ ਜਗ੍ਹਾ ਕਿਸੇ ਹੋਰ ਦੀ ਲਾਸ਼ ਸੀ ਔਰ ਜੋ ਉਸਦੇ ਪਿਤਾ ਸੀ ਤਾਂ ਉਹਨਾਂ ਦੇ ਸਮਾਂ ਜੋ ਲਾਸ਼ ਸੀ ਤਾਂ ਉਹਦੇ ਨਾਲ ਕਿਸੇ ਹੋਰ ਦੇ ਅੰਗ ਪਏ ਸੀ। ਤਾਂ ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਜ਼ਰੂਰ ਰੋਸ ਦਾ ਪ੍ਰਗਟਾਵਾ ਕੀਤਾ ਗਿਆ ਲੋਕਾਂ ਦੇ ਵੱਲੋਂ ਔਰ ਉਧਰੋਂ ਭਾਰਤੀ ਸਰਕਾਰ ਦੇ ਵੱਲੋਂ ਵੀ ਇਸ ਨੂੰ ਲੈ ਕੇ ਪ੍ਰਤੀਕਿਰਿਆ ਦਿੱਤੀ ਗਈ ਹੈ। ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਸੀਂ ਰਿਪੋਰਟ ਦੇਖ ਲਈ ਹੈ ਔਰ ਇਹ ਸਾਰੀਆਂ ਚਿੰਤਾਵਾਂ ਅਤੇ ਮੁੱਦੇ ਸਾਡੇ ਧਿਆਨ ਦੇ ਵਿੱਚ ਨੇ ਔਰ ਅਸੀਂ ਬ੍ਰਿਟੇਨ ਦੇ ਨਾਲ ਮਿਲ ਕੇ ਹਰ ਪੱਖ ਦੇ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ ਔਰ ਕੰਮ ਕਰ ਰਹੇ ਹਾਂ ਕਿ ਪਰਿਵਾਰਾਂ ਨੂੰ ਉਹਨਾਂ ਦੇ ਪਰਿਵਾਰਕ ਜੀਆਂ ਦੀਆਂ ਲਾਸ਼ਾਂ ਮਿਲ ਸਕਣ।